ਹੈ।
ਸੈਂਕੜੇ ਕਿਸਾਨਾਂ, ਮਜ਼ਦੂਰਾਂ ਅਤੇ ਬੀਬੀਆਂ ਵੱਲੋਂ ਅੱਜ ਫਾਜ਼ਿਲਕਾ ਵਿੱਚ ਮੁੱਖ GT road flyover ਤੇ ਰੇਲ ਅਤੇ ਸੜਕ ਆਵਾਜਾਈ ਨੂੰ ਠੱਪ ਕੀਤਾ ਗਿਆ। ਇਹ ਰੋਸ ਪ੍ਰਦਰਸ਼ਨ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ, ਦੇ ਸੱਦੇ ਤੇ ਕੀਤਾ ਗਿਆ। ਜ਼ਿਲ੍ਹਾ ਫਾਜ਼ਿਲਕਾ ਦੇ ਫਾਜ਼ਿਲਕਾ ਸ਼ਹਿਰ, ਅਬੋਹਰ, ਅਰਨੀਵਾਲਾ, ਜਲਾਲਾਬਾਦ, ਲਾਧੂਕਾ ਮੰਡੀ ਅਤੇ ਹੋਰ ਕਸਬਿਆਂ ਵਿੱਚ ਸਾਰੇ ਕਾਰੋਬਾਰ ਮੁਕੰਮਲ ਤੌਰ ਤੇ ਠੱਪ ਰਹੇ। ਰੋਸ ਧਰਨਾ ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਜਾਰੀ ਰਿਹਾ। ਇਸ ਦੌਰਾਨ ਵੱਖ-ਵੱਖ ਥਾਵਾਂ ਤੇ ਹੋਏ ਵਿਸ਼ਾਲ ਇਕੱਠਾਂ ਨੂੰ ਸੂਬਾ ਆਗੂ ਸਤਨਾਮ ਸਿੰਘ ਪੰਨੂ, ਕੁਲਵੰਤ ਸਿੰਘ ਹਸਤਾਂ ਕਲਾਂ, ਬਲਜੀਤ ਸਿੰਘ ਮਹੁਆਣਾ, ਗੌਰਵ ਬੱਤਰਾ ਜਮਾਲਕੇ, ਜਸਵਿੰਦਰ ਲਾਧੂਕਾ, ਪ੍ਰਗਟ ਸਿੰਘ ਚੱਕਪੱਖੀ, ਲਖਵਿੰਦਰ ਸਿੰਘ ਸਿੱਧੂਪੁਰ ਯੂਨੀਅਨ, ਰਵਿੰਦਰ ਕੰਬੋਜ ਅਤੇ ਹਰਦੀਪ ਸਿੰਘ ਸ਼ੇਰੇ ਪੰਜਾਬ ਨੇ ਸੰਬੋਧਨ ਕੀਤਾ। ਮੁੱਖ ਮੰਗਾਂ ਅਤੇ ਗੱਲਾਂ। ਆਗੂਆਂ ਨੇ ਮੋਦੀ ਸਰਕਾਰ ਅਤੇ ਪੰਜਾਬ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਨੂੰ ਜ਼ਿੰਮੇਵਾਰ ਕਰਾਰ ਦਿੱਤਾ। ਉਹਨਾਂ ਦੋਸ਼ ਲਗਾਇਆ ਕਿ ਮੋਦੀ ਸਰਕਾਰ ਕਾਰਪੋਰੇਟ ਲੋਕਾਂ ਦੇ ਹਿੱਤ ਵਿੱਚ ਮਜ਼ਦੂਰਾਂ, ਕਿਸਾਨਾਂ, ਦੁਕਾਨਦਾਰਾਂ ਅਤੇ ਵਪਾਰੀਆਂ ਦੇ ਰੁਜ਼ਗਾਰ ਨੂੰ ਤਬਾਹ ਕਰ ਰਹੀ ਹੈ। ਰੋਸ ਧਰਨੇ 'ਚ MSP ਦੀ ਗਾਰੰਟੀ ਦਾ ਕਾਨੂੰਨ C2-50 ਅਨੁਸਾਰ ਬਣਾਉਣ, ਕਿਸਾਨਾਂ ਦਾ ਕਰਜ਼ਾ ਮੁਆਫ਼ ਕਰਨ, ਬਿਜਲੀ ਐਕਟ 2023 ਰੱਦ ਕਰਨ ਅਤੇ 58 ਸਾਲ ਤੋਂ ਵੱਧ ਉਮਰ ਵਾਲੇ ਕਿਸਾਨਾਂ, ਮਜ਼ਦੂਰਾਂ ਲਈ 10,000 ਰੁਪਏ ਮਹੀਨਾਵਾਰ ਪੈਨਸ਼ਨ ਦੀ ਮੰਗ ਕੀਤੀ ਗਈ। ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿ ਖੇਤੀ ਮੰਡੀ ਐਕਟ 1961 ਵਿੱਚ ਨਿੱਜੀਕਰਨ ਨਾਲ ਜੁੜੀਆਂ ਸੋਧਾਂ ਤੁਰੰਤ ਰੱਦ ਕੀਤੀਆਂ ਜਾਣ। ਸੰਘਰਸ਼ ਦਾ ਵਧੇਰਾ ਤੇਜ਼ ਕਰਨ ਦਾ ਸੱਦਾ। ਕਿਸਾਨ ਆਗੂਆਂ ਨੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੀ ਅਪੀਲ ਕਰਦਿਆਂ ਮੋਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਮੰਗਾਂ ਤੁਰੰਤ ਪੂਰੀਆਂ ਕੀਤੀਆਂ ਜਾਣ। ਇਸ ਮੌਕੇ ਬਹੁਤ ਸਾਰੇ ਯੂਨੀਅਨਾਂ ਦੇ ਪ੍ਰਧਾਨਾਂ ਨੇ ਵੀ ਸੰਬੋਧਨ ਕੀਤਾ, ਜਿਵੇਂ ਕਿ ਪੁਨ ਬੱਸ ਯੂਨੀਅਨ, ਆੜ੍ਹਤੀ ਯੂਨੀਅਨ, ਵਪਾਰ ਮੰਡਲ, ਟੈਕਸੀ ਯੂਨੀਅਨ, ਸਬਜ਼ੀ ਮੰਡੀ ਯੂਨੀਅਨ ਅਤੇ ਆਂਗਣਵਾੜੀ ਯੂਨੀਅਨ। ਅਗਲੇ ਪ੍ਰਦਰਸ਼ਨਾਂ ਦੇ ਸੱਦੇ ਨਾਲ ਇਸ ਅੰਦੋਲਨ ਨੂੰ ਮਜ਼ਬੂਤ ਬਣਾਉਣ ਦੀ ਅਪੀਲ ਕੀਤੀ ਗਈ।
ਅੱਜ ਪੰਜਾਬ ਬੰਦ ਕੀਤਾ ਗਿਆ, ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਉਹ 13 ਫਰਵਰੀ ਤੋਂ ਜਿਹੜਾ ਆਪਣੇ ਹੱਕੀ ਤੇ ਜਾਇਜ਼ ਮੰਗਾਂ ਵਾਸਤੇ ਜੋ ਮੋਰਚੇ ਚੱਲ ਰਹੇ ਆ, ਪਿਛਲੇ ਅੰਦੋਲਨ ਦੌਰਾਨ ਹਕੂਮਤ ਨੇ ਮੰਨਿਆ ਸੀ ਕਿ ਅਸੀਂ ਜਿਹੜੇ ਮਸਲੇ ਹੱਲ ਕਰਾਂਗੇ, ਮੰਗਾਂ ਮੰਨਾਂਗੇ, ਪਰ ਉਹਨਾਂ ਤੋਂ ਸਰਕਾਰ ਮੁੱਕਰੀ ਹੈ, ਭੱਜੀ ਹੈ, ਨੱਸੀ ਹੈ। ਸੋ ਉਸ ਨੂੰ ਲੈ ਕੇ 13 ਫਰਵਰੀ ਤੋਂ ਜਿਹੜੇ ਸਾਰੇ ਬਾਰਡਰਾਂ ਤੇ ਸੰਘਰਸ਼ ਚੱਲ ਰਹੇ ਆ, ਉਸ ਕਰਕੇ ਅੱਜ ਜਿਹੜਾ 30 ਦਸੰਬਰ ਦਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਪੂਰਾ ਪੰਜਾਬ ਬੰਦ। ਅਸੀਂ ਫਾਜ਼ਿਲਕਾ ਦੇ ਫਲਾਈਓਵਰ ਦੇ ਉੱਪਰ ਖੜ੍ਹੇ ਹਾਂ, ਕਿਉਂਕਿ ਇਕੱਲੇ ਕਿਸਾਨ ਦੀ ਲੜਾਈ ਨਹੀਂ, ਪਹਿਲਾਂ ਦੱਸ ਦਈਏ, ਕਿਸਾਨ, ਮਜ਼ਦੂਰ, ਦੁਕਾਨਦਾਰ, ਜਿੰਨਾ ਵੀ ਵਰਗ ਆ, ਸਾਰੇ ਵਰਗ ਦੀ ਲੜਾਈ ਹੈ। ਉਹਦੇ ਵਾਸਤੇ ਜਿਹੜਾ ਸਾਰਿਆਂ ਨੂੰ ਹੀ ਇਕਮੁੱਠ ਹੋ ਕੇ ਲੜਨ ਦੀ ਅਸੀਂ ਜਿਹੜੇ ਇੱਕ ਮੁੱਠੀ ਦੇ ਵਿੱਚ ਬੰਦ ਕੀਤਾ ਸੀ। ਸੋ ਅੱਜ ਫਾਜ਼ਿਲਕਾ ਦੇ ਫਲਾਈਓਵਰ ਦੇ ਉੱਪਰ ਖੜ੍ਹੇ ਹਾਂ, ਜਿੱਥੇ ਸਾਡੀਆਂ ਭੈਣਾਂ, ਮਾਤਾਵਾਂ, ਪ੍ਰਭਾਤੀ ਜਥੇਬੰਦੀਆਂ, ਪੂਰਾ ਜਿੰਨਾ ਵੀ ਫਾਜ਼ਿਲਕਾ ਦਾ ਮਾਰਕੀਟ ਕਮੇਟੀ ਦਫ਼ਤਰ ਆ ਜਾਂ ਆੜ੍ਹਤੀ ਐਸੋਸੀਏਸ਼ਨ ਆ, ਸਾਰੇ ਵਰਗਾਂ ਦਾ ਪੂਰਾ ਭਰਪੂਰ ਸਹਿਯੋਗ ਮਿਲਿਆ ਵਾ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਅੰਨ੍ਹੀ ਬੋਲੀ ਗੂੰਗੀ ਸਰਕਾਰ, ਅੱਜ ਪੂਰਾ ਪੰਜਾਬ ਬੰਦ ਹੈ, ਫਾਜ਼ਿਲਕਾ ਬੰਦ ਹੈ, ਪੂਰੇ ਜ਼ਿਲ੍ਹੇ ਬੰਦ ਆ। ਸੋ ਉਸ ਨੂੰ ਲੈ ਕੇ ਇਹ ਗੱਲ ਜਿਹੜੀ ਤੱਕ ਦੂਸਰੀ ਗੱਲ ਕਰਦੀ ਹੈ ਡੱਲੇਵਾਲ ਸਾਹਿਬ, ਜਿਨ੍ਹਾਂ ਨੂੰ ਲਗਭਗ 35 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ। ਸੋ ਉਹਨਾਂ ਦੇ ਖੂਨ ਖੂਨ ਆਪਣੀ ਬੂੰਦ ਬੂੰਦ ਦਾ ਕਤਰਾ ਜਿਹੜਾ ਦੇਸ਼ ਵਾਸਤੇ ਵਾਰ ਰਹੇ ਆ, ਲੜ ਰਹੇ ਆ ਇੱਕ ਬਜ਼ੁਰਗ। ਸੋ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਘਰਾਂ 'ਚ ਬੈਠੇ ਆ, ਇਹ ਸੰਘਰਸ਼ ਦਾ ਹਿੱਸਾ ਬਣੀਏ, ਇੱਕ ਮੁੱਠ ਹੋ ਕੇ ਇੱਕ ਲੜਾਈ ਲੜੀਏ, ਇਕੱਠੇ ਹੋ ਕੇ ਲੜਾਈ ਜਿਹੜੀ ਆਪਾਂ ਜਿੱਤ ਸਕਦੇ ਹਾਂ। ਸਾਰੀਆਂ ਜਥੇਬੰਦੀਆਂ ਨੂੰ ਮੇਰੇ ਵੱਲੋਂ ਇਹ ਬੇਨਤੀ ਹੈ ਜੀ।
ਇੱਕ ਫਲਾਈਓਵਰ ਤੇ ਇੱਕ ਥਾਂ ਲੱਗਿਆ, ਬਾਕੀ ਕਿਸ ਥਾਂ ਤੇ ਲੱਗਿਆ?
ਦੇਖੋ, ਆਪਣੇ ਜ਼ਿਲ੍ਹਾ ਫਾਜ਼ਿਲਕਾ ਦੀ ਗੱਲ ਕਰ ਰਹੇ ਹੋ, ਆਪਣੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਲਗਭਗ ਚਾਰ ਜਾਂ ਪੰਜ ਥਾਵਾਂ ਤੇ ਲੱਗਿਆ ਵਾ। ਤਾਂ ਜਿਹੜਾ ਫਾਜ਼ਿਲਕਾ ਮੇਨ ਜਿਹੜਾ ਜ਼ਿਲ੍ਹੇ ਦੇ ਲੈਵਲ ਤੇ ਜਿਹੜੇ ਨੇੜੇ ਲੱਗਦੇ ਪਿੰਡ ਜਾਂ ਜਥੇਬੰਦੀਆਂ, ਸਾਰਿਆਂ ਦਾ ਸਹਿਯੋਗ, ਜਿਵੇਂ ਫਾਜ਼ਿਲਕਾ ਦੇ ਲੋਕਾਂ ਦਾ ਸਹਿਯੋਗ ਮਿਲਿਆ, ਉਹਨਾਂ ਨੇ ਫਲਾਈਓਵਰ ਜਿਹੜਾ ਡਿਸਾਈਡ ਕੀਤਾ ਸੀ।
ਠੀਕ ਹੈ। ਰੇਲਵੇ ਬੰਦ ਵੀ ਕੀਤਾ ਗਿਆ, ਰੇਲਵੇ ਸਟੇਸ਼ਨ ਵਗੈਰਾ ਜਾਂ ਰੇਲਵੇ ਲਾਈਨ ਬੰਦ?
ਦੇਖੋ, ਸਾਰਿਆਂ ਨੇ ਸਹਿਯੋਗ ਕੀਤਾ। ਬੱਸ ਸਟੈਂਡ ਵੀ, ਪਨ ਬੱਸ ਵਾਲੇ ਸਾਡੇ ਭਰਾ ਜਿਹੜੇ ਜਥੇਬੰਦੀ ਉਹ ਵੀ ਆਈ ਹੈ, ਰੇਲਵੇ ਵਾਲਿਆਂ ਨੇ ਵੀ ਜਿਹੜੀ ਰੇਲ ਅਸੀਂ ਉਹ ਬੰਦ ਕੀਤੀ ਹੈ, ਰੇਲਵੇ ਵਾਲਿਆਂ ਨੇ ਵੀ ਇਹਦੇ ਵਿੱਚ ਸਹਿਯੋਗ ਕੀਤਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੰਗਾਂ ਕੀ ਕੀ ਹੈਗੀਆਂ, ਮੇਨ ਮੰਗਾਂ?
ਮੇਨ ਮੰਗਾਂ ਵੇਖੋ ਜੀ, MSP ਦੀ ਜਿਹੜੀ ਮੇਨ ਮੰਗ ਹੈ, ਮਿਨੀਮਮ ਸਪੋਰਟ ਪ੍ਰਾਈਸ ਦੇਖੋ, ਤੇ ਦੂਸਰੀ ਹੈ ਸਵਾਮੀਨਾਥਨ ਰਿਪੋਰਟ, C2+ ਦੇ 50% ਜਿਹੜਾ ਕਿਸਾਨ ਆਪਣਾ ਖਰਚਾ ਕਰਕੇ ਉਹਨੂੰ 50% ਜਿਹੜਾ ਉਹ ਵਾਧਾ ਮਿਲਣਾ ਚਾਹੀਦਾ। ਮਜ਼ਦੂਰਾਂ ਦੀ ਮੰਗ ਦੱਸ ਦਈਏ, ਮੰਗਾਂ 13, ਮਜ਼ਦੂਰਾਂ ਦੇ 200 ਦਿਨ ਦੀ ਕੰਮ ਦੀ ਅਸੀਂ ਮੰਗ ਕਰ ਰਹੇ ਹਾਂ ਤੇ ਨਾਲ 700 ਰੁਪਏ ਜਿਹੜੇ ਉਹ ਦਿਹਾੜੀ ਦੀ ਕੰਮ ਕਰ ਰਹੇ ਹਾਂ। ਬਿਜਲੀ ਪ੍ਰਾਈਵੇਟ ਕੀਤੀ ਗਈ ਹੈ। ਸਾਰੀਆਂ ਮੰਗਾਂ ਲੈ ਕੇ 13 ਮੰਗਾਂ ਤੇ ਸਾਡਾ ਜਿਹੜਾ ਸੰਘਰਸ਼ ਚੱਲ ਰਿਹਾ।
ਠੀਕ ਹੈ। ਅੱਜ ਦੇ ਪ੍ਰਦਰਸ਼ਨ ਤੋਂ ਬਾਅਦ ਅਗਲਾ ਕੀ ਕਦਮ ਹੋਏਗਾ?
ਦੇਖੋ, ਅੱਜ ਦੇ ਪ੍ਰਦਰਸ਼ਨ ਤੋਂ ਸਰਕਾਰ ਜੇ ਸਾਡੀ ਗੱਲ ਨਹੀਂ ਸੁਣਦੀ, 4 ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਸਾਰੀਆਂ ਜਥੇਬੰਦੀਆਂ ਵੱਲੋਂ ਇੱਕ ਬਹੁਤ ਵੱਡੀ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ। ਉੱਥੇ ਜਿਹੜੇ ਸਾਡੇ ਬੁੱਧੀਜੀਵੀ ਆਗੂ ਅੱਗੇ ਫੈਸਲਾ ਲੈਣਗੇ, ਫਿਰ ਉਹ ਤਿੱਖਾ ਐਕਸ਼ਨ ਜਿਹੜਾ ਕਰਦੇ ਆ, ਉਹਦੇ ਨਾਲ ਅਸੀਂ ਸਾਰੇ ਸਾਥ ਦੇਣ ਨੂੰ ਤਿਆਰ ਹਾਂ।
ਤੁਹਾਡੇ 'ਚ ਕੋਈ
ਅਸੀਂ ਸਰਕਾਰ ਦੇ ਨਾਲ ਹੈ, ਸਰਕਾਰ ਜਿਹੜੀ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰ ਰਹੀ। ਅਸੀਂ ਕਿਸਾਨਾਂ ਵੀਰਾਂ ਦੇ ਨਾਲ ਹੈ, ਜੋ ਅਸੀਂ ਇੰਨਾ ਧਰਨਾ ਲਾਈ ਬੈਠੇ। ਸਭ ਕਿਸਾਨਾਂ ਵੀਰਾਂ ਦੀਆਂ ਜਿਹੜੀਆਂ ਸਾਡੀਆਂ ਮੰਗਾਂ ਨੇ, ਸਰਕਾਰ ਪੂਰੀਆਂ ਕਰੇ। ਸਾਨੂੰ ਕੁਛ ਨਹੀਂ ਦੇ ਰਹੀ, ਵੱਧ ਗਰੀਬੀ ਬਹੁਤ ਹੈ, ਨਸ਼ੇ ਬਹੁਤ ਚੱਲ ਰਹੇ ਨੇ ਸਾਡੇ ਦੇਸਾਂ 'ਚ, ਬੱਚੇ ਨਸ਼ੇ ਲਾ ਰਹੇ ਨੇ। ਤੇ ਸਾਡੇ ਨਾ ਧਰਨਿਆਂ ਦੀ ਮੰਗ ਪੂਰੀਆਂ ਕਰਨ ਸਰਕਾਰ ਵਾਲੇ। ਅਸੀਂ ਧਰਨਾ ਲਾ ਰਹੇ ਜਿਹੜਾ ਪੂਰੀਆਂ ਮੰਗਾਂ ਕਰਨ ਸਾਡੀਆਂ।
ਤੇ ਅਸੀਂ ਸਰਕਾਰ ਤੋਂ ਮੰਗ ਰਹੇ, ਸਾਡੀ ਕੋਈ ਪੂਰੀ ਨਹੀਂ ਹੋ ਰਹੀ। ਜਿਹੜੀ ਜਿਹੜੀ ਮੰਗ ਉਹਨਾਂ ਸਰਕਾਰ ਕਰਦੀ ਸੀ, ਅਸੀਂ ਆਹ ਦੇਵਾਂਗੇ, ਆਹ ਦੇਵਾਂਗੇ, ਪੈਨਸ਼ਨਾਂ ਵਧਾ।